ਲਓ ਜੀ, ਜਿਹੜੇ ਕਹਿੰਦੇ ਹੁੰਦੇ ਆ ਲੱਖਾ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਬੋਲਦਾ ਜਾਂ ਉਹ ਕਾਫਲਾ ਨਹੀਂ ਲੈ ਕੇ ਜਾਂਦਾ ਜਾਂ ਉਹ ਮੋਰਚਾ ਨਹੀਂ ਖੋਲਦਾ, ਉਹਨਾਂ ਨੂੰ ਮੈਂ ਦਿਖਾ ਦਾਂ ਕਿ ਆ ਜਿਹੜੇ ਗੱਡੀਆਂ ਦਾ ਤੁਸੀਂ ਕਾਫਲਾ ਦੇਖ ਰਹੇ ਹੋ, ਇਹ ਅੱਜ ਲੱਖੇ ਸਿਧਾਣੇ ਦੀ ਅਗਵਾਈ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਿਹਾ ਹੈ ਤੇ ਉੱਥੇ ਜਿਹੜਾ ਮੋਰਚਾ ਡਿਬਰੂਗੜ ਦੀਆਂ ਜੇਲ੍ਹਾਂ 'ਚ ਬੈਠੇ ਨੌਜਵਾਨਾਂ ਦੇ ਹੱਕ 'ਚ ਲੱਗਿਆ ਹੋਇਆ ਹੈ, ਉੱਥੇ ਜਾਣਾ ਹੈ ਤੇ ਲੱਖੇ ਸਿਧਾਣੇ ਦੀ ਅਗਵਾਈ ਹੈ। ਤੇ ਤੁਸੀਂ ਕਾਫਲਾ ਦੇਖ ਸਕਦੇ ਹੋ, ਕਿੰਨੀਆਂ ਗੱਡੀਆਂ ਨੇ ਜਿਹੜੀਆਂ ਦਾ ਕਾਫਲਾ ਹੈ। ਸਾਰੇ ਭਰਾ ਅੱਜ ਉੱਥੇ ਇਕੱਠੇ ਹੋ ਕੇ ਲੱਖਾ ਸਿੰਘ ਸਿਧਾਣਾ ਤੇ ਭਾਨਾ ਸਿੱਧੂ ਦੀ ਅਗਵਾਈ ਵਿੱਚ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂਗੇ। ਸੋ ਜਿਹੜੇ ਭਰਾ ਵਿਰੋਧ ਕਰਦੇ ਹੁੰਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹਣਾ ਕਿ ਬਾਈ ਕਦੇ ਤੁਸੀਂ ਵੀ ਕਾਫਲੇ ਬਣਾ ਕੇ ਕਿਤੇ ਜਾ ਕੇ ਦੇਖੋਗਾ। ਜੇ ਕਿਸਾਨੀ ਅੰਦੋਲਨ ਦੀ ਗੱਲ ਆਉਂਦੀ ਹੈ ਤਾਂ ਲੱਖਾ ਅੱਗੇ ਹੋ ਕੇ ਲੜਦਾ ਹੈ, ਜੇ ਬੰਦੀ ਸਿੰਘਾਂ ਦੇ ਮੋਰਚੇ ਦੀ ਗੱਲ ਆਉਂਦੀ ਹੈ ਤਾਂ ਲੱਖਾ ਬਾਈ ਪਿੰਡਾਂ ਦੇ ਵਿੱਚ ਬੋਲ-ਬੋਲ ਕੇ ਕਾਫਲੇ ਲੈ ਕੇ ਜਾਂਦਾ ਹੈ, ਤੇ ਜੇ ਕਿਤੇ ਲੜਾਈ ਆਉਂਦੀ ਹੈ ਬੋਲੀ ਦੀ, ਕਿਤੇ ਪਾਣੀ ਦੀ, ਤਾਂ ਬਾਈ ਮੋਰਚਾ ਲਾਉਂਦਾ ਘੱਲ ਖੁਰਦ। ਪਰਚੇ ਬੋਲੀ ਦੇ ਲਈ ਸੋਲਾਂ ਨੇ ਤੇ ਬਾਈ ਕਰ ਕੀ ਦੇਵੇ ਇਹ ਦੱਸ ਦੋ। ਜਿਹੜੇ ਹਿਸਾਬ ਨਾਲ ਲੱਖਾ ਲੱਗਿਆ ਹੋਇਆ, ਮੈਂ ਕਹਣਾ ਧੰਨ ਹੈ ਬਾਈ, ਇਹ ਥੱਕ ਨਹੀਂ ਰਿਹਾ, ਧੰਨ ਹੈ ਇਹ ਘਬਰਾਉਂਦਾ ਨਹੀਂ, ਧੰਨ ਹੈ ਇਹਦੇ ਕੋਲ ਸਬਰ ਇੰਨਾ ਹੈ। ਭਾਵੇਂ ਸਾਰੀਆਂ ਪਾਰਟੀਆਂ ਵਿਰੋਧ ਕਰਾਉਣ ਤੇ ਲੱਗੀਆਂ ਹੋਈਆਂ ਨੇ ਹਨਾ, ਪਰ ਫਿਰ ਵੀ ਇਹ ਦਬ ਨਹੀਂ ਰਿਹਾ। ਸਾਨੂੰ ਵੀ।